ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੀ ਫਸਲ ਦੇ ਵਿੱਚ ਚੇਪੇ ਦੀ ਸਪਰੇਅ ਬਾਰੇ, ਤੇਲੇ ਦੀ ਸਪਰੇਅ ਬਾਰੇ ਕਿਸਾਨ ਵੀਰਾਂ ਦੇ ਸਵਾਲ ਦੋ ਤਿੰਨ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਮੈਂ ਬੇਨਤੀ ਕਰਾਂ ਕਿ ਇਹ ਜਦੋਂ ਆਪਣਾ ਚੇਪਾ ਹੈ, ਜਦੋਂ ਸਿੱਟੇ ਨਿਕਲ ਰਹੇ ਆ ਤੁਹਾਡੇ, ਉਸ ਟਾਈਮ 'ਤੇ ਆਪਾਂ ਮੁੱਖ ਤੌਰ 'ਤੇ ਖਿਆਲ ਰੱਖਣਾ ਹੁੰਦਾ। ਚੇਪੇ ਦਾ ਜਦੋਂ ਹਮਲਾ ਹੁੰਦਾ, ਜਿੱਥੇ ਆਪਣਾ ਨੁਕਸਾਨ ਜਾ ਕੇ ਹੋ ਸਕਦਾ, ਪੱਤੇ ਆ ਜਿਹੜੇ ਪੀਲੇ ਪੈਂਦੇ ਆ, ਅਤੇ ਜਦੋਂ ਸਿੱਟਿਆਂ ਦੇ ਵਿੱਚ ਜੇ ਹੈਗਾ ਤਾਂ ਫਿਰ ਤੁਸੀਂ ਸਿੱਟੇ ਜਿਹੜੇ ਹੈਗੇ ਆ ਤਿੰਨ ਚਾਰ ਥਾਵਾਂ ਤੋਂ ਪੰਜ ਪੰਜ ਦਸ ਦਸ ਸਿੱਟੇ ਜਿਹੜੇ ਚੈੱਕ ਕਰੋ। ਉਹਦੇ ਵਿੱਚ ਜੇ ਪੰਜ ਛੇ ਦਾਣੇ ਚੇਪਿਆਂ ਦੇ ਵਿੱਚ ਨਜ਼ਰ ਆਉਂਦੇ ਜਾਂ ਉਹਨੂੰ ਹੱਥ 'ਤੇ ਝਾੜ ਕੇ ਦੇਖ ਲਓ, ਜੇ ਤੁਹਾਨੂੰ ਲੱਗਦਾ ਕਿ ਉਹ 'ਚ ਹਰੇਕ 'ਚ ਪੰਜ ਸੱਤ ਦਾਣੇ ਹੈਗੇ ਆ, ਫਿਰ ਆਪਾਂ ਸਪਰੇਅ ਕਰਨੀ ਆ। ਅਤੇ ਨਿੰਮ ਦੇ ਘੋਲ ਦੀ ਸਪਰੇਅ ਵੀ ਤੁਸੀਂ ਕਰ ਸਕਦੇ ਆ, ਦੋ ਲੀਟਰ ਘਰੇ ਬਣਾਇਆ ਨਿੰਮ ਦਾ ਘੋਲ, ਅਤੇ ਜਾਂ ਐਜੀਡਾਇਰੈਕਟਨ ਜਿਹੜਾ ਬਾਜ਼ਾਰ ਦੇ ਵਿੱਚ ਨੀਮ ਓਇਲ ਵਗੈਰਾ ਉਹ ਮਿਲਦਾ ਸਪਰੇਅ ਵਾਸਤੇ, ਉਹ ਵੀ ਤੁਸੀਂ ਕਰ ਸਕਦੇ ਜੇ ਤੁਸੀਂ ਕੈਮੀਕਲ ਨਹੀਂ ਕਰਨਾ। ਤਾਂ ਰਸਾਇਣਿਕ ਕਰਨਾ ਤਾਂ ਥਾਇਮਥਾਕਸਮ ਦੀ ਸਿਫਾਰਸ਼ ਹੈਗੀ ਹੈ ਵੀਹ ਗ੍ਰਾਮ ਪ੍ਰਤੀ ਏਕੜ। ਕਿਸਾਨ ਵੀਰ ਵੱਧ ਮਾਤਰਾ ਪਾ ਰਹੇ ਆ, ਬਿਨਾਂ ਜ਼ਰੂਰਤ ਸਪਰੇਅ ਕਰ ਰਹੇ ਆ। ਇੱਕ ਬਹੁਤ ਜ਼ਰੂਰੀ ਗੱਲ ਹੈ ਕਿ ਇਹ ਜਿਹੜਾ ਸਾਈਡਾਂ ਤੋਂ ਸ਼ੁਰੂ ਹੁੰਦਾ, ਖੇਤ ਦੇ ਬਾਹਰਲੇ ਹਿੱਸਿਆਂ ਤੋਂ, ਅਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਆਪਾਂ ਨੂੰ ਚੇਪੇ ਵਾਸਤੇ ਖੇਤ 'ਚ ਵੜਨ ਦੀ ਜ਼ਰੂਰਤ ਹੈ ਨਹੀਂ, ਸਾਈਡਾਂ ਸਾਈਡਾਂ ਦੇ ਘੇਰੇ ਘੇਰੇ ਸਪਰੇਅ ਕਰ ਦਿਓ ਜੇ ਤੁਹਾਨੂੰ ਲੱਗਦਾ ਕਿਤੇ ਛਾਂ ਵਾਲਾ ਥਾਂ ਹੈ, ਕਿਤੇ ਵੱਟਾਂ ਖਾਲ ਬੰਨਿਆਂ ਦੇ ਨੇੜੇ ਤੇੜੇ। ਦੂਸਰੀ ਗੱਲ, ਇਹ ਕੋਈ ਬਹੁਤਾ ਨੁਕਸਾਨ ਕਰਨ ਵਾਲੀ ਗੱਲ ਹੈ ਨਹੀਂ ਇਹਦੀ, ਕਿਉਂਕਿ ਜਦੋਂ ਆਪਣਾ ਦਾਣਾ ਬਣ ਗਿਆ ਉਦੋਂ ਬਾਅਦ ਸਪਰੇਅ ਕਰਾਂਗੇ ਉਹਦਾ ਫਾਇਦਾ ਕੋਈ ਨਹੀਂ ਗਾ। ਆਪਣੇ ਜਿਹੜਾ ਖਰਚਾ ਆਪਾਂ ਕਰ ਲਾਂਗੇ ਉਹ ਵਾਧੂ ਦਾ। ਜੇ ਕੋਈ ਇੱਕ ਅੱਧੀ ਸੁੰਡੀ ਦਿਖ ਜਾਂਦੀ ਉਹਦੇ ਵਾਸਤੇ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਖੇਤ ਦੇ ਵਿੱਚ ਇਹ ਦੇਖੋ ਕਿ ਆਪਣਾ ਨੁਕਸਾਨ ਕਿੱਥੇ ਜਾ ਕੇ ਹੋ ਰਿਹਾ। ਕੋਈ ਕਿਸਾਨ ਵੀਰ ਪੁੱਛਦੇ ਕਿ ਐਨ ਪੀ ਕੇ ਨਾਲ, ਉੱਲੀ ਨਾਸ਼ਕ ਨਾਲ ਜਾਂ ਕੀਟਨਾਸ਼ਕ ਨਾਲ, ਜਿਹੜੀ ਮੈਂ ਵਾਰ-ਵਾਰ ਦੱਸਦਾ ਹੁੰਦਾ ਕਿ ਜਿਹੜੀ ਰਸ ਚੂਸਕ ਕੀੜਿਆਂ ਵਾਲੀ ਸਪਰੇਅ ਆ, ਥਾਇਮਥਾਕਸਮ ਆ, ਕੌਨਫੀਡੋਰ ਹੈ ਜਾਂ ਲਿਕੁਇਡ ਥਾਇਮਥਾਕਸਮ ਆ, ਇਹ ਜਿਹੜੀਆਂ ਸਪਰੇਆਂ ਨੇ ਬਿਲਕੁਲ ਕਿਸੇ ਨਾਲ ਮਿਕਸ ਕਰਕੇ ਨਹੀਂ ਸਪਰੇਅ ਕਰਨੀ। ਜਾਂ ਤਾਂ ਇਹਦਾ ਅਸਰ ਘੱਟ ਜੂ ਜਾਂ ਇਹਦੀ ਟੋਕਸੀਸਿਟੀ ਆ ਜੂ, ਪੱਤਿਆਂ ਦੀਆਂ ਨੋਕਾਂ ਵਗੈਰਾ ਬਰਨਿੰਗ ਦੀ ਸਮੱਸਿਆ ਆ ਜੂਗੀ। ਉੱਲੀ ਨਾਸ਼ਕ ਆ ਜਿਹੜਾ ਉਹ ਤੁਸੀਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਉਹ ਕੰਪੈਟੀਬਲ ਹੁੰਦਾ, ਵੱਖਰਾ ਸਪਰੇਅ ਮਤਲਬ ਘੋਲ ਕੇ ਕਰ ਸਕਦੇ ਆ। ਉਹ ਵੀ ਜਿਹੜਾ ਐਨ ਪੀ ਕੇ ਜਿਹਦੇ 'ਚ ਫਾਸਫੋਰਸ ਆ ਉਹ ਵੀ ਮਿਕਸ ਜਿਹੜਾ ਉੱਲੀ ਨਾਸ਼ਕ ਦੇ ਨਾਲ ਆਪਾਂ ਨਹੀਂ ਕਰਨਾ ਹੁੰਦਾ। ਬੇਨਤੀ ਇਹ ਹੈ ਇਕੱਲੀ ਸਪਰੇਅ ਕਰੋ ਜੇ ਕਰਨੀ, ਘੇਰੇ ਘੇਰੇ ਕਰ ਦਿਓ ਚੇਪੇ ਵਾਸਤੇ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਕਿਸੇ ਕਿਸਮ ਦਾ ਕੋਈ ਇਹ ਨਹੀਂ ਹੈਗਾ ਕਿ ਆਪਣਾ ਬਹੁਤ ਜ਼ਿਆਦਾ ਠੀਕ ਹੈ। ਜੇ ਤੁਹਾਨੂੰ ਨਜ਼ਰ ਵੀ ਆਉਂਦਾ ਨਾ ਕਿਤੇ ਦੋਗੀਆਂ ਦੇ ਵਿੱਚ, ਤੁਸੀਂ ਉੱਥੇ ਉਨੀ ਜਗ੍ਹਾ 'ਤੇ ਸਪਰੇਅ ਕਰ ਦਿਓ। ਜੇ ਨਾ ਵੀ ਕਰੋਗੇ ਤਾਂ ਬਹੁਤ ਇਕਨੋਮਿਕ ਲੋਸ ਆਪਾਂ ਨੂੰ ਇਹ ਨਹੀਂ ਕਰਨ ਵਾਲਾ। ਮੇਨ ਇਸ ਟਾਈਮ ਖਿਆਲ ਰੱਖਣਾ ਖੇਤ ਦੇ ਵਿੱਚ ਪਾਣੀ ਸਹੀ ਸਮੇਂ ਲੱਗੇ, ਮੌਸਮ ਆਪਦੇ ਏਰੀਏ ਦਾ ਧਿਆਨ 'ਚ ਰੱਖੋ, ਹਵਾ ਵਗਦੀ 'ਚ ਪਾਣੀ ਨਾ ਲਾਓ। ਜੇ ਤੁਹਾਡੀ ਲੇਟ ਕਣਕ ਦੇ ਵਿੱਚ ਕੋਈ ਐਨ ਪੀ ਕੇ ਸਪਰੇਅ ਕਰਨ ਵਾਲੀ ਰਹਿੰਦੀ ਹੈ ਨਸਾਰੇ ਟਾਈਮ, ਜਾਂ ਆਪਾਂ ਜਿਹੜੀ ਗੋਭ ਟਾਈਮ ਕਹਿੰਦੇ ਹੁੰਦੇ ਹਾਂ, ਅਤੇ ਦੂਸਰੀ ਜਿਹੜੀ ਹੈਗੀ ਹੈ ਬਹੁ ਬੂਰ ਪੈਣ ਸਮੇਂ ਜਾਂ ਦੁੱਧ ਵਾਲੀ ਸਟੇਜ ਦੇ ਉੱਤੇ ਉਹ ਕਰੋ, ਜਿਹਦੇ ਨਾਲ ਆਪਣੀ ਫਸਲ ਦਾ ਫਾਇਦਾ ਹੋਣਾ। ਵਾਧੂ ਖਰਚ ਅਤੇ ਮਿਕਸ ਕਰਕੇ ਸਪਰੇਅ, ਖਾਸ ਤੌਰ 'ਤੇ ਚੇਪੇ ਵਾਲੀ।
ਤੁਸੀਂ ਕਰਨੀ ਆ ਥਾਇਮਥਾਕਸਮ ਵੀਹ ਗ੍ਰਾਮ, ਪੱਚੀ ਗ੍ਰਾਮ, ਹੱਦ ਤੀਹ ਗ੍ਰਾਮ ਕਰ ਲਓ। ਕਿਸਾਨ ਵੀਰ ਸੌ ਸੌ ਗ੍ਰਾਮ ਤੱਕ ਕਰ ਰਹੇ ਆ, ਸੌ ਸੌ ਐਮ ਐਲ ਤੱਕ ਲਿਕੁਇਡ ਜਿਹੜੀ ਥਾਇਮਥਾਕਸਮ ਉਹ ਵਰਤ ਰਹੇ ਆ। ਬਹੁਤ ਜ਼ਿਆਦਾ ਓਵਰਡੋਜ਼ ਆ। ਇਹੀ ਬੇਨਤੀਆਂ ਸੀਗੀਆਂ, ਕਿਰਪਾ ਕਰਕੇ ਗੌਰ ਕਰਨਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ।